ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਨਾਨਕਸਰ ਠਾਠ ਈਸਰ ਦਰਬਾਰ ਜੋ ਉੱਪਲ ਜਗੀਰ ਨੂਰਮਹਿਲ ਦੇ ਬਿਲਕੁਲ ਨਜ਼ਦੀਕ ਹੈ, ਸੋ ਇੱਥੇ ਪਤਾ ਲੱਗਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅ, ਲੈ ਕੇ ਗਏ ਨੇ। ਸੋ ਪ੍ਰਬੰਧਕ ਵੀਰ ਸੰਗਤਾਂ ਨੂੰ ਅੱਜ ਮਿਲੇ ਆ ਤੇ ਵਿਸ਼ੇਸ਼ ਕਰਕੇ ਪ੍ਰਸ਼ਾਸਨ ਨੇ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਜਾਂ ਸਾਰੇ ਪ੍ਰਸ਼ਾਸਨ ਨੇ ਆਪਣਾ ਬਹੁਤ ਵਧੀਆ ਡਿਊਟੀ ਨਿਭਾਈ ਆ ਤੇ ਪਾਵਨ ਸਰੂਪ ਦੁਬਾਰਾ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕੀਤੇ ਗਏ ਆ। ਤੇ ਸੰਗਤ ਨੇ ਜੋ ਸਮੁੱਚੀ ਮਰਿਆਦਾ ਆ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਜੋ ਉੱਥੋਂ ਡਿਊਟੀ ਲੱਗੀ ਸੀ, ਸੋ ਅਸੀਂ ਪ੍ਰਚਾਰਕ ਸਾਹਿਬਾਨ ਦੀ ਟੀਮ ਪਹੁੰਚੀ ਆ ਤੇ ਸੰਗਤ ਵੱਲੋਂ ਮਰਿਆਦਾ ਜਿਹੜੀ ਆ ਉਹ ਬਹਾਲ ਰੱਖਣ ਲਈ ਪ੍ਰਬੰਧ ਅਤੇ ਗ੍ਰੰਥੀ ਸਿੰਘ ਉਹਨਾਂ ਵੱਲੋਂ ਨਿਯਤ ਕੀਤੇ ਗਏ ਆ ਤਾਂ ਕਿ ਜੋ ਸਮੁੱਚੀ ਮਰਿਆਦਾ ਗੁਰੂ ਘਰ ਦੀ ਆ ਉਹ ਚੱਲ ਸਕੇ। ਸੋ ਇਸ ਵੇਲੇ ਪ੍ਰਸ਼ਾਸਨ ਜੋ ਆਪਣੀ ਕਾਰਵਾਈ ਕਰ ਰਿਹਾ ਹੈ ਤੇ ਮਸਲਾ ਫਿਲਹਾਲ ਹੱਲ ਕੀਤਾ ਗਿਆ ਹੈ। ਸੋ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਜਿਹੜੇ ਸਾਡੇ ਸੱਜਣ ਬਾਹਰੋਂ ਸਾਡੇ ਵੀਰ ਆਏ ਆ ਨਾਲ, ਸੋ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ। ਔਰ ਅੱਗੇ ਤੋਂ ਕੋਈ ਐਸਾ ਮਸਲਾ ਹੁੰਦਾ ਆ ਤੇ ਆਪਾਂ ਪਹਿਲਾਂ ਉਹਦੀ ਘੋਖ ਵਿਚਾਰ ਕਰੀਏ ਤੇ ਪ੍ਰਸ਼ਾਸਨ ਨੂੰ ਇਤਲਾਹ ਕਰੀਏ ਤੇ ਭਰੋਸੇ ਦੇ ਵਿੱਚ ਲੈ ਕੇ ਸਾਰੇ ਮਸਲੇ ਹੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ